ਪੰਜ ਮੈਂਬਰੀ ਕਮੇਟੀ ਦੇ ਮੈਂਬਰ ਜਦੋਂ ਤੋਂ ਭਰਤੀ ਕਰਨ ਲੱਗੇ ਨੇ, ਉਦੋਂ ਤੋਂ ਇੱਕ ਸਵਾਲ ਲਗਾਤਾਰ ਬਰਕਰਾਰ ਹੈ। ਇਹ ਸਵਾਲ ਇਹ ਹੈ ਕਿ ਕੀ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆ ਰਿਹਾ ਹੈ? ਲੰਘੇ ਕੁਝ ਮਹੀਨਿਆਂ ਦੇ ਵਿੱਚ ਇੱਕ ਸੂਤਰਾਂ ਹਵਾਲਿਓਂ ਮਿਲੀ ਖਬਰ ਵੀ ਨਸ਼ਰ ਹੁੰਦੀ ਹੈ, ਜਿਸ ਦੇ ਵਿੱਚ ਗੁਰਪ੍ਰਤਾਪ ਵਡਾਲਾ ਦਾ ਨਾਮ ਲੈ ਕੇ ਇੱਥੋਂ ਤੱਕ ਕਹਿ ਦਿੱਤਾ ਗਿਆ ਸੀ ਕਿ ਗੁਰਪ੍ਰਤਾਪ ਵਡਾਲਾ ਦੇ ਬਕੌਲ ਕਥਿਤ ਤੌਰ ਦੇ ਉੱਤੇ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆਵੇਗਾ। ਪਰ ਜਦੋਂ ਤੋਂ ਇਹ ਭਰਤੀ ਮੁਹਿੰਮ ਸ਼ੁਰੂ ਹੋਈ ਹੈ, ਉਦੋਂ ਤੋਂ ਇਹ ਸਵਾਲ ਬਰਕਰਾਰ ਹੈ, ਪੁੱਛਿਆ ਜਾ ਰਿਹਾ ਹੈ, ਹਰ ਇੱਕ ਮੈਂਬਰ ਨੂੰ ਪੁੱਛਿਆ ਗਿਆ, ਹਰ ਇੱਕ ਸਮਰਥਕ ਨੂੰ ਪੁੱਛਿਆ ਗਿਆ, ਪਰ ਕੋਈ ਵੀ ਇਸ ਉੱਤੇ ਲੈਜਿਟੀਮੇਟ ਆਨਸਰ ਨਹੀਂ ਦੇ ਰਿਹਾ, ਕੋਈ ਵੀ ਇਸ ਸਵਾਲ ਦਾ ਸਿੱਧਾ ਜਵਾਬ ਨਹੀਂ ਦੇ ਰਿਹਾ। ਹਰ ਕੋਈ ਇਹ ਕਹਿ ਰਿਹਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਨੇ, ਡੈਲੀਗੇਸ਼ਨ ਚੁਣੀ ਜਾਵੇਗੀ, ਪ੍ਰਧਾਨ ਚੁਣਿਆ ਜਾਵੇਗਾ ਤੇ ਉਸ ਤੋਂ ਬਾਅਦ ਫੈਸਲਾ ਹੋਵੇਗਾ। ਜਦ ਇਹ ਸਾਰਾ ਕੁਝ ਹੋ ਜਾਵੇਗਾ ਤੇ ਨਿਰਧਾਰਤ ਗੱਲ ਹੈ ਕਿ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆਵੇਗਾ, ਪਰ ਇਸ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਜਾ ਰਹੀ, ਸਿੱਧੀ ਟਿੱਪਣੀ ਨਹੀਂ ਕੀਤੀ ਜਾ ਰਹੀ। ਇੱਕ ਸਮਾਂ ਸੀ ਜਦੋਂ ਸ਼ੁਰੂਆਤੀ ਦੌਰ ਸੀ ਇਸ ਭਰਤੀ ਮੁਹਿੰਮ ਦਾ, ਤੇ ਉਸ ਵੇਲੇ ਤਾਂ ਇਹੀ ਕਹਿ ਦਿੱਤਾ ਜਾਂਦਾ ਸੀ ਕਿ ਭਰਤੀ ਕਰਕੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਜਾਵੇਗੀ, ਉਸ ਤੋਂ ਬਾਅਦ ਕੀ ਫੈਸਲਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਨਗੇ। ਪਰ ਹੁਣ ਇਹ ਕਿਹਾ ਜਾਣ ਲੱਗ ਗਿਆ ਕਿ ਹੁਣ ਡੈਲੀਗੇਸ਼ਨ ਚੁਣੇ ਜਾਣਗੇ, ਪ੍ਰਧਾਨ ਚੁਣਿਆ ਜਾਵੇਗਾ ਤੇ ਉਸ ਤੋਂ ਬਾਅਦ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਸਾਰਾ ਫਰੇਮਵਰਕ ਸੌਂਪ ਦਿੱਤਾ ਜਾਵੇਗਾ ਤੇ ਉਸ ਤੋਂ ਬਾਅਦ ਵੇਖਣਾ ਹੋਵੇਗਾ ਕਿ ਕੀ ਕੀਤਾ ਜਾਂਦਾ ਹੈ। ਵਾਰ-ਵਾਰ ਇੱਕੋ ਗੱਲ ਕਹੀ ਜਾਂਦੀ ਹੈ ਜਦੋਂ ਸਵਾਲ ਕੀਤਾ ਜਾਂਦਾ ਹੈ ਕਿ ਅਸੀਂ ਅਕਾਲੀ ਦਲ ਆਜ਼ਾਦ ਕਰਨਾ ਆ, ਅਸੀਂ ਅਕਾਲੀ ਦਲ ਸੁਰਜੀਤ ਕਰਨਾ ਆ, ਪੁਨਰ ਸੁਰਜੀਤੀ ਕਰਨੀ ਹੈ shiromani akali dal ਦੀ। ਆਪਣੇ ਆਪ ਨੂੰ ਬਾਦਲ ਧੜੇ ਤੋਂ ਵੱਖਰਾ ਤਾਂ ਦੱਸ ਦਿੰਦੇ ਨੇ, ਪਰ ਭਰਤੀ ਨੂੰ shiromani akali dal ਤੋਂ ਵੱਖਰਾ ਨਹੀਂ ਦੱਸਦੇ। ਇਸ ਵੇਲੇ shiromani akali dal ਜੇ ਪ੍ਰੈਕਟੀਕਲ ਨਜ਼ਰ 'ਚ ਵੇਖਿਆ ਜਾਵੇ, shiromani akali dal ਇਸ ਵੇਲੇ ਮੌਜੂਦਾ ਸਥਿਤੀ ਦੇ ਵਿੱਚ ਤੱਕੜੀ ਨਿਸ਼ਾਨ ਅਧੀਨ ਲੜਨ ਵਾਲੀ ਇੱਕ ਪਾਰਟੀ ਹੈ, ਜਿਹਦਾ ਇਤਿਹਾਸ ਬੇਹੱਦ ਵਿਲੱਖਣ ਹੈ, ਜਿਹਦਾ ਇਤਿਹਾਸ ਬੇਹੱਦ ਵੱਡਾ ਅਤੇ ਸਰਸ਼ਾਰ ਹੈ। ਪਰ ਇਸ ਦੇ ਬਾਵਜੂਦ ਇੱਕ ਪੋਲੀਟੀਕਲ ਪਾਰਟੀ ਹੈ ਜਿਹੜੀ ਇਸ ਵੇਲੇ ਕੰਮ ਕਰ ਰਹੀ ਹੈ। ਪਰ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰਦੀ ਪਈ ਹੈ, ਉਸ ਭਰਤੀ ਨੂੰ ਕਿਵੇਂ ਅਕਾਲੀ ਦਲ ਦੇ ਨਾਲ ਜੋੜਿਆ ਜਾਵੇਗਾ, ਇਸ ਗੱਲ ਦਾ ਪ੍ਰੈਕਟੀਕਲ ਆਨਸਰ ਕੋਈ ਨਹੀਂ ਦੇ ਰਿਹਾ। ਹੁਣ ਕੁਝ ਗੱਲਾਂ ਇਹਦੇ ਵਿੱਚ ਉੱਠਦੀਆਂ ਨੇ ਕਿ ਕੀ ਕੁਝ ਹੋ ਸਕਦਾ ਹੈ। ਇਹਦੇ ਉੱਤੇ ਕਈ ਬੁੱਧੀਜੀਵੀਆਂ ਨੂੰ ਇਹ ਲੱਗਦਾ ਹੈ ਕਿ ਆਉਂਦੇ ਸਮੇਂ ਵਿੱਚ ਦੋ ਸੰਭਾਵਨਾਵਾਂ ਪੇਸ਼ ਆਉਣਗੀਆਂ। ਇੱਕ ਸੰਭਾਵਨਾ ਇਹ ਹੈ ਕਿ ਜਿਹੜੀ ਭਰਤੀ ਮੁਹਿੰਮ ਹੈ ਉਹ ਜਦੋਂ ਪੂਰੀ ਹੋ ਜਾਵੇਗੀ, ਡੈਲੀਗੇਸ਼ਨਸ ਚੁਣ ਲਏ ਜਾਣਗੇ, ਡੈਲੀਗੇਸ਼ਨਸ ਉਸ ਤੋਂ ਬਾਅਦ ਪ੍ਰਧਾਨ ਚੁਣ ਲੈਣਗੇ, ਉਸ ਤੋਂ ਬਾਅਦ ਸੰਭਾਵੀ ਤੌਰ ਤੇ ਐਵੇਂ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਤਖਤ ਹੈ, ਸੁਖਬੀਰ ਸਿੰਘ ਬਾਦਲ ਜਿਹੜੀ ਪ੍ਰਧਾਨ ਦੀ ਕੁਰਸੀ ਹੈ, ਉਸ ਨੂੰ ਓਵਰਥਰੋ ਕੀਤਾ ਜਾਵੇ।
ਯਾਨੀ ਕਿ ਜਿਹੜਾ ਪੰਥ ਨੇ akali dal ਸੁਣਿਆ ਆ, ਉਹ akali dal ਮੌਜੂਦਾ shiromani akali dal ਦੀ ਦੇ ਤਖਤ ਨੂੰ, ਦੀ ਕੁਰਸੀ ਨੂੰ ਓਵਰਥਰੋ ਕਰ ਲਵੇ। ਯਾਨੀ ਕਿ ਜਿਹੜਾ ਪੰਜ ਮੈਂਬਰੀ ਕਮੇਟੀ ਵੱਲੋਂ ਡੈਲੀਗੇਸ਼ਨਸ ਚੁਣ ਕੇ ਪ੍ਰਧਾਨ ਐਲਾਨਿਆ ਜਾਵੇ, ਉਸ ਪ੍ਰਧਾਨ ਨੂੰ ਮੌਜੂਦਾ shiromani akali dal ਦੇ ਪ੍ਰਧਾਨ ਦੀ ਕੁਰਸੀ ਉੱਤੇ ਸਥਾਪਿਤ ਕਰ ਦਿੱਤਾ ਜਾਵੇ। ਔਰ ਜੇ ਇਹ ਨਹੀਂ ਹੁੰਦਾ, ਜੋ ਸੰਭਾਵਨਾ ਬਹੁਤ ਜ਼ਿਆਦਾ ਹੈ ਸੰਭਾਵੀ ਤੌਰ ਤੇ ਜਾਂ ਵਾਸਤਵ ਤੌਰ ਦੇ ਉੱਤੇ ਵੀ, ਕਿਉਂਕਿ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਤੋਂ ਪਿੱਛੇ ਨਹੀਂ ਹਟੇ, ਸਿੱਧੇ ਅਸਿੱਧੇ ਤੌਰ ਦੇ ਉੱਤੇ ਇਸ ਨੂੰ ਜਿਸ ਤਰ੍ਹਾਂ ਮਰਜ਼ੀ ਸਮਝਿਆ ਜਾਵੇ, ਪਰ ਤਾਂ ਵੀ ਹੁਣ ਤੱਕ ਆਉਂਦਿਆਂ ਇਹੀ ਪ੍ਰਤੀਤ ਹੋਇਆ ਕਿ ਉਹ ਆਪਣੀ ਕੁਰਸੀ ਤੋਂ ਪਿੱਛੇ ਨਹੀਂ ਹਟੇ, ਆਪਣੀ ਪ੍ਰਧਾਨਗੀ ਤੋਂ ਪਿੱਛੇ ਨਹੀਂ ਹਟੇ, ਨਾ ਹੀ ਉਹਨਾਂ ਦੇ ਨਜ਼ਦੀਕੀ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕੋਈ ਪ੍ਰਧਾਨ ਚਾਹੁੰਦੇ ਨੇ। ਪਰ ਦੂਜੇ ਪਾਸੇ ਜਦੋਂ ਇਹ ਫਰੇਮਵਰਕ ਤਿਆਰ ਹੋ ਜਾਊਗਾ, ਜਿਵੇਂ ਕਿ ਹੁਣ ਕਿਹਾ ਜਾ ਰਿਹਾ, ਕਿਉਂਕਿ ਪਹਿਲਾਂ ਅਠਾਰਾਂ ਤਰੀਕ ਸੀ, ਹੁਣ ਇਸ ਨੂੰ ਵਧਾ ਕੇ ਤੀਹ ਤਰੀਕ ਕਰ ਦਿੱਤਾ ਗਿਆ ਡੈਲੀਗੇਸ਼ਨਸ ਚੁਣਨ ਦਾ, ਔਰ ਉਦੋਂ ਤੱਕ ਜਿਹੜੀ ਭਰਤੀਆਂ ਨੇ ਉਹ ਵਾਪਸ ਲਿਆਂਦੀਆਂ ਜਾਣਗੀਆਂ, ਕਿੰਨੀ ਕਿੰਨੀ ਭਰਤੀ ਹੋਈ ਹੈ ਉਸ ਤੋਂ ਬਾਅਦ ਪਤਾ ਲੱਗੇਗੀ। ਤੇ ਜਦੋਂ ਡੈਲੀਗੇਸ਼ਨਸ ਚੁਣ ਲਏ ਜਾਂਦੇ ਨੇ ਔਰ ਡੈਲੀਗੇਸ਼ਨਸ ਜਿਹੜੇ ਨੇ ਉਹ ਇਵੈਂਚੁਅਲੀ ਪ੍ਰਧਾਨ ਚੁਣਦੇ ਨੇ, ਪ੍ਰਧਾਨ ਚੁਣ ਕੇ ਜਿਹੜਾ ਫਰੇਮਵਰਕ ਤਿਆਰ ਹੋਵੇਗਾ ਇਸ akali dal ਦਾ, ਉਸ ਨੂੰ ਸੰਭਾਵੀ ਤੌਰ ਦੇ ਉੱਤੇ ਅਕਾਲ ਤਖਤ ਸਾਹਿਬ ਲਿਜਾਇਆ ਜਾ ਸਕਦਾ, ਉਸ ਨੂੰ ਸੰਭਾਵੀ ਤੌਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਲਿਜਾਇਆ ਜਾ ਸਕਦਾ, ਉਸ ਫਰੇਮਵਰਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਜਾ ਸਕਦਾ ਔਰ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਰਾ ਦਾਰੋਮਦਾਰ ਛੱਡ ਦਿੱਤਾ ਜਾ ਸਕਦਾ ਹੈ ਕਿ ਇਸ ਡੈਲੀਗੇਸ਼ਨ ਦਾ, ਇਸ ਫਰੇਮਵਰਕ ਦਾ, ਇਸ ਪ੍ਰਧਾਨ ਦਾ ਕੀ ਕਰਨਾ। ਹੁਣ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਸਭ ਕੁਝ ਸੌਂਪ ਦਿੱਤਾ ਜਾਵੇਗਾ, ਕੀ ਸ੍ਰੀ ਅਕਾਲ ਤਖਤ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪੰਜ ਸਿੰਘ ਸਾਹਿਬਾਨ ਇਕੱਠੇ ਹੋ ਕੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਪਾਸੇ ਕਰ ਦੇਣਗੇ ਔਰ ਨਵੇਂ ਪ੍ਰਧਾਨ ਦੀ ਚੋਣ ਜਿਹੜੀ ਹੋਈ ਹੈ ਉਸ ਨੂੰ ਸੰਪੂਰਨ akali dal ਦਾ ਪ੍ਰਧਾਨ ਚੁਣ ਲੈਣਗੇ? ਔਰ ਜੇ ਨਹੀਂ ਚੁਣਦੇ, ਜਿਸ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ, ਇਹ ਵੀ ਕਿਆਸ ਨੇ ਕਿ ਮੁੜ ਕੇ ਦੁਬਾਰਾ ਚੁੱਲ੍ਹੇ ਸਮੇਟਣ ਦਾ ਐਲਾਨ ਕਰ ਦਿੱਤਾ ਜਾਵੇ ਜਥੇਦਾਰ ਦੇ ਵੱਲੋਂ, ਮੁੜ ਕੇ ਦੁਬਾਰਾ ਇਸ ਸਾਰੇ ਫਰੇਮਵਰਕ ਨੂੰ ਰੱਦ ਕਰ ਦਿੱਤਾ ਜਾਵੇ, ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਤੇ ਉਦੋਂ ਹੋ ਸਕਦਾ ਹੈ ਕਿ ਜਿਹੜਾ ਇਹ ਸਾਰਾ ਫਰੇਮਵਰਕ ਹੈ ਇੱਕ ਵੱਖਰੀ ਪਾਰਟੀ ਦੇ ਹੋਂਦ ਦੇ ਵਿੱਚ ਆਵੇ, ਇੱਕ ਵੱਖਰੀ ਪਾਰਟੀ ਦੇ ਰੂਪ ਦੇ ਵਿੱਚ ਆਵੇ। ਸੰਭਾਵਨਾ ਹੈ ਕਿ ਇੱਕ ਵੱਖਰੀ ਪਾਰਟੀ ਸਾਹਮਣੇ ਆ ਸਕਦੀ ਹੈ। ਪਰ ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਲਿਜਾਇਆ ਜਾਵੇ ਔਰ ਉੱਥੇ ਜਾ ਕੇ ਇਸ ਨੂੰ ਪ੍ਰਵਾਨਿਤਤਾ ਦੇ ਦਿੱਤੀ ਜਾਵੇ, ਤੇ ਫਿਰ akali dal ਦੀ ਹਿਸਟਰੀ ਦੇ ਵਿੱਚ ਇੱਕ ਵੱਡਾ ਫੇਰ ਬਦਲ ਹੋਵੇਗਾ ਇਹ। ਖੈਰ, ਜੋ ਵੀ ਹੋਏਗਾ ਉਹ ਵਕਤ ਤੇ ਮੁਨਹਸਰ ਹੈ। ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਹੈ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।